ਸਾਰਿਆਂ ਦੀ ਮਾਨਿਅਤਾ ਪੂਰੀ ਹੁੰਦੀ ਹੈ। ਜੋ ਕੋਈ ਵੀ ਸੁੱਖ ਸੁੱਖਦਾ ਤਾਂ ਉਹਨਾਂ ਦੀ ਮਾਨਿਅਤਾ ਪੂਰੀ ਹੁੰਦੀ ਹੈ। ਬਹੁਤ ਸਾਰੇ ਲੋਕ ਸਾਨੂੰ ਆ ਕੇ ਠਾਕੁਰ ਜੀ ਦੇ ਚਮਤਕਾਰ ਸੁਣਾਉਂਦੇ ਨੇ। ਇਹ ਪਹਿਲਾ ਮੰਦਰ ਹੈ ਜਿਸ 'ਚ ਕਿ ਕ੍ਰਿਸ਼ਨ ਜਨਮ ਅਸ਼ਟਮੀ ਦੀ ਕਥਾ ਸੁਣਾਈ ਜਾਂਦੀ ਹੈ। ਇਹ ਮੰਦਰ ਉੱਨੀ ਸੌ ਤਿੰਨ ਦਾ ਬਣਿਆ ਹੋਇਆ ਜੀ।
ਅੱਛਾ ਜੀ।
ਹਾਂ, ਤਾਂ ਆਪਾਂ ਸੋਚ ਸਕਦੇ ਹਾਂ ਵੀ ਅੱਜ ਇਸ ਨੂੰ ਇੱਕ ਸੌ ਬਾਈ ਸਾਲ ਹੋ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੇ ਨਾਲ ਰਵਨੀਤ ਅਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਟਿਆਲਾ ਸ਼ਹਿਰ ਦੇ ਬਹੁਤ ਹੀ ਪੁਰਾਣੇ, ਬਹੁਤ ਹੀ ਜ਼ਿਆਦਾ ਪ੍ਰਾਚੀਨ ਸ਼੍ਰੀ ਸਤਿਨਾਰਾਇਣ ਜੀ ਦੇ ਮੰਦਿਰ ਦੇ ਵਿੱਚ, ਜੋ ਕਿ ਬਹੁਤ ਹੀ ਜ਼ਿਆਦਾ ਮਸ਼ਹੂਰ ਵੀ ਹੈ। ਸੋ ਬਾਕੀ ਇਸ ਮੰਦਿਰ ਦੇ ਇਤਿਹਾਸ ਦੇ ਬਾਰੇ ਸਾਨੂੰ ਜਾਣੂ ਕਰਵਾਉਣਗੇ ਇਸ ਮੰਦਿਰ ਦੀ ਸੇਵਾਦਾਰ ਸੰਤੋਸ਼ ਸ਼ਰਮਾ ਜੀ। ਸੋ ਮੈਮ, ਇਹ ਮੰਦਿਰ ਕਿੰਨੇ ਕੁ ਸਾਲ ਪੁਰਾਣਾ ਹੈ?
ਇਹ ਮੰਦਰ ਉੱਨੀ ਸੌ ਤਿੰਨ ਦਾ ਬਣਿਆ ਹੋਇਆ ਜੀ।
ਅੱਛਾ ਜੀ।
ਹਾਂ, ਤਾਂ ਆਪਾਂ ਸੋਚ ਸਕਦੇ ਹਾਂ ਵੀ ਅੱਜ ਇਸ ਨੂੰ ਇੱਕ ਸੌ ਬਾਈ ਸਾਲ ਹੋ ਗਏ।
ਇੱਕ ਸੌ ਬਾਈ ਸਾਲ।
ਹਾਂਜੀ।
ਸੋ ਮੈਮ, ਇਸ ਮੰਦਿਰ ਦਾ ਇਤਿਹਾਸ ਕੀ ਹੈ? ਮਤਲਬ ਕੀ ਇਸ ਦੀ ਸਥਾਪਨਾ ਕਿਸ ਤਰੀਕੇ ਨਾਲ ਹੋਈ, ਕਿਸ ਤਰ੍ਹਾਂ ਹੋਈ, ਯਾਨੀ ਕਿ ਵੀ ਕੀ ਇਤਿਹਾਸ ਹੈ ਇਸਦਾ?
ਇਹ ਮੰਦਰ ਬਿਠਲਾਨ ਕੁਰਫ ਦਾ ਕਹਿੰਦੇ ਹੈ, ਮਤਲਬ ਕਿ ਬਿਠਲਾਂ ਦੀ ਤਰਫੋਂ ਸਾਡੇ ਮਤਲਬ ਚੌਥੀ ਪੀੜ੍ਹੀ ਨੂੰ ਉਹ ਕੀਤਾ ਗਿਆ ਸੀ।
ਜੀ। ਜੀ।
ਤਾਂ ਉਸ ਸਮੇਂ ਜੇਠਾ ਮੱਲ ਜੀ, ਫਿਰ ਉਸ ਤੋਂ ਬਾਅਦ ਬਾਲ ਮੁਕੰਦ ਜੀ ਆਏ, ਫਿਰ ਭਵਾਨੀ ਸ਼ੰਕਰ ਜੀ, ਹੁਣ ਉਹਨਾਂ ਦਾ ਬੇਟਾ ਗਿਰਧਰ ਕਾਂਤ ਜੀ ਬੈਠੇ ਹੈ। ਉਸ ਤੋਂ ਪਹਿਲਾਂ ਸ਼੍ਰੀ ਕਾਂਤ ਜੀ ਬੈਠੇ ਹੋਏ ਸੀ।
ਅੱਛਾ ਜੀ।
ਹਾਂਜੀ, ਉਹਨਾਂ ਦੀ ਪਿਛਲੇ ਸਾਲ ਡੈਥ ਹੋਈ ਤਾਂ ਹੁਣ ਉਹਨਾਂ ਦਾ ਛੋਟਾ ਬ੍ਰਦਰ ਬੈਠੇ ਹੈ। ਇਹੀ ਪਰਿਵਾਰ ਸੇਵਾ ਕਰਨ ਲੱਗਿਆ ਵੈ ਸ਼ੁਰੂ ਤੋਂ ਹੀ, ਔਰ ਸਾਰੀ ਮਾਨ ਮਰਿਆਦਾ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਸਾਡੇ ਬਜ਼ੁਰਗਾਂ ਨੇ ਉਰੇ ਮਾਨ ਮਰਿਆਦਾ ਰੱਖੀ ਸੀ, ਉਵੇਂ ਹੀ ਮੰਦਰ ਚੱਲ ਰਿਹਾ।
ਸੋ ਮੈਮ, ਇਸ ਮੰਦਿਰ ਦੀ ਮਾਨਿਅਤਾ ਕੀ ਹੈ? ਕਿ ਜਿਵੇਂ ਕਿ ਕਿਹਾ ਜਾਂਦਾ ਹੈ ਕਿ ਬਹੁਤ ਹੀ ਜ਼ਿਆਦਾ ਜਿਸ ਤਰ੍ਹਾਂ ਕਿ ਪੂਰਨਮਾਸ਼ੀ ਹੋ ਗਈ ਜਾਂ ਇਹ ਚੀਜ਼ਾਂ ਇੱਥੇ ਤਿਉਹਾਰ ਇੱਕ ਤਰ੍ਹਾਂ ਮਨਾਇਆ ਜਾਂਦਾ ਹੈ, ਸੋ ਇਹ ਤੁਸੀਂ ਜਾਣਕਾਰੀ ਸਾਨੂੰ ਦਿਓਗੇ?
ਹਾਂਜੀ, ਇਹ ਸ਼੍ਰੀ ਸਤਿਨਾਰਾਇਣ ਜੀ ਔਰ ਲਕਸ਼ਮੀ ਜੀ ਦਾ ਮੰਦਰ ਹੈ, ਠੀਕ ਹੈ ਨਾ।
ਜੀ।
ਸਤਿਨਾਰਾਇਣ ਜੀ ਹੈ ਜਿਹੜੇ ਕਿ ਆਪਣਾ ਪੂਰਨਮਾਸ਼ੀ 'ਚ ਆਪਾਂ ਜਦੋਂ ਕਥਾ ਪੜ੍ਹਦੇ ਹਾਂ, ਉੱਥੇ ਸਤਿਨਾਰਾਇਣ ਜੀ ਕਿਰਪਾ ਬਰਸਾਉਂਦੇ ਨੇ। ਤਾਂ ਉਰੇ ਨਾਲ ਉਹਨਾਂ ਦੇ ਨਾਲ ਲਕਸ਼ਮੀ ਜੀ ਵੀ ਹੈ।
ਜੀ।
ਇਸ ਕਾਰਨ ਇਸ ਮੰਦਰ ਦੀ ਮਾਨਿਅਤਾ ਬਹੁਤ ਹੈ।
ਜੀ।
ਵੀਰਵਾਰ ਨੂੰ ਬਹੁਤ ਰਸ਼ ਹੁੰਦਾ ਹੈ ਕਿਉਂਕਿ ਬ੍ਰਹਸਪਤੀਵਾਰ ਦਾ ਦਿਨ ਮੰਨਿਆ ਜਾਂਦਾ ਹੈ, ਔਰ ਪੂਰਨਮਾਸ਼ੀ ਉਸ ਦਿਨ ਕਥਾ ਵੀ ਹੁੰਦੀ ਹੈ, ਇਕਾਦਸ਼ੀ, ਔਰ ਜਿਸ ਤਰ੍ਹਾਂ ਦੀਵਾਲੀ ਹੈ, ਜਨਮ ਅਸ਼ਟਮੀ ਹੈ, ਮਤਲਬ ਹਰ ਇੱਕ ਤਿਉਹਾਰ ਉਰੇ ਬਹੁਤ ਅੱਛੇ ਤਰੀਕੇ ਨਾਲ ਮਨਾਇਆ ਜਾਂਦਾ ਹੈ।
ਜੀ।
ਇੱਥੇ ਪਟਿਆਲੇ ਨਿਵਾਸੀਆਂ ਨੂੰ ਹੀ ਭਗਵਾਨ ਜੀ 'ਤੇ ਬਹੁਤ ਵਿਸ਼ਵਾਸ ਹੈ। ਉਹਨਾਂ ਦੀ ਸਾਰਿਆਂ ਦੀ ਮਾਨਿਅਤਾ ਪੂਰੀ ਹੁੰਦੀ ਹੈ। ਜੋ ਕੋਈ ਵੀ ਸੁੱਖ ਸੁੱਖਦਾ ਤਾਂ ਉਹਨਾਂ ਦੀ ਮਾਨਿਅਤਾ ਪੂਰੀ ਹੁੰਦੀ ਹੈ। ਬਹੁਤ ਸਾਰੇ ਲੋਕ ਸਾਨੂੰ ਆ ਕੇ ਠਾਕੁਰ ਜੀ ਦੇ ਚਮਤਕਾਰ ਸੁਣਾਉਂਦੇ ਨੇ, ਤਾਂ ਉਸ 'ਚ ਅਸੀਂ ਹੁਣ ਪੁਸਤਕ ਵੀ ਲਿਖਣੀ ਸ਼ੁਰੂ ਕੀਤੀ ਹੈ, ਲੋਕਾਂ ਤੋਂ ਸੁਣ ਕੇ ਉਹਨਾਂ ਦੇ ਐਕਸਪੀਰੀਅੰਸ ਵੀ ਤੁਹਾਨੂੰ ਇੰਨੇ ਇੰਨੇ ਸਾਲ ਹੋ ਗਏ ਆਉਂਦਿਆਂ ਨੂੰ। ਮਤਲਬ ਕਿ ਇਹ ਦੇਖੋ, ਤਿੰਨ ਤਿੰਨ ਪੀੜ੍ਹੀ ਤਾਂ ਆਉਂਦੀ ਹੈ। ਅਗਰ ਪਾਪ ਦਾਦਾ ਆਉਂਦਾ ਸੀ ਤਾਂ ਪਾਪਾ ਆਉਂਦੇ ਹੈ, ਪਾਪਾ ਤੋਂ ਬਾਅਦ ਹੁਣ ਪੋਤਾ ਵੀ ਆ ਰਿਹਾ। ਇਸ ਕਰਕੇ ਇਸ ਮੰਦਰ ਨੂੰ ਲੋਕਾਂ ਨੂੰ ਐਂ ਲੱਗਦਾ ਕਿ ਇਹ ਸਾਡਾ ਆਪਣਾ ਮੰਦਰ ਹੈ। ਹਾਂ।
ਸੋ ਮੈਮ, ਜੋ ਤੁਸੀਂ ਇਹ ਪੁਸਤਕ ਦੀ ਗੱਲ ਕੀਤੀ ਹੈ ਕਿ ਪੁਸਤਕ ਲਿਖੀ ਜਾ ਰਹੀ ਹੈ, ਕਿਸ ਨਾਮ ਤੋਂ ਲਿਖੀ ਜਾ ਰਹੀ ਹੈ?
ਇਹ ਪੁਸਤਕ ਸ਼੍ਰੀ ਸਤਿਆਨਾਰਾਇਣ ਜੀ ਦੇ ਨਾਮ ਤੋਂ ਹੀ ਲਿਖੀ ਜਾ ਰਹੀ ਹੈ। ਇੱਥੇ ਪੂਰਾ ਇਤਿਹਾਸ ਲਿਖਿਆ ਜਾਏਗਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਉਰੇ ਚੌਥੀ ਪੀੜ੍ਹੀ ਸੇਵਾ ਕਰ ਰਹੀ ਹੈ, ਔਰ ਜਿਹੜੇ ਉਰੇ ਆ ਰਹੇ ਨੇ ਲੋਕ, ਉਹ ਆਪਣਾ ਆਪਣਾ ਇੰਨੇ ਜੱਦੀ ਕਿਵੇਂ ਆਈ ਜਾ ਰਹੇ ਨੇ, ਉਹਨਾਂ ਨੂੰ ਕਿਵੇਂ ਵਿਸ਼ਵਾਸ ਬੈਠਿਆ, ਉਹਨਾਂ ਨਾਲ ਕਿਆ ਕਿਆ ਚਮਤਕਾਰ ਹੋਏ। ਤਾਂ ਇਹ ਇਸ ਤਰ੍ਹਾਂ ਦੀ ਪੁਸਤਕ ਅਸੀਂ ਲਿਖ ਰਹੇ ਹਾਂ।
ਸੋ ਮੈਮ, ਇਸ ਮੰਦਿਰ ਦੀ ਜੋ ਹੋਰ ਐਕਟੀਵਿਟੀਜ਼ ਹੈ, ਉਹ ਜਾਣੂ ਕਰਵਾਓਗੇ ਤੁਸੀਂ?
ਇਸ ਮੰਦਰ 'ਚ ਜਿਸ ਤਰ੍ਹਾਂ ਜੀ ਪੂਰਨਮਾਸ਼ੀ ਨੂੰ ਕਥਾ ਹੁੰਦੀ ਹੈ ਬਾਰਾਂ ਵਜੇ, ਔਰ ਇਸੀ ਤਰ੍ਹਾਂ ਜਨਮ ਅਸ਼ਟਮੀ ਨੂੰ ਸੁਬਾਹ ਹੀ ਸਾਢੇ ਚਾਰ ਪੰਜ ਵਜੇ ਕਪਾਟ ਖੁੱਲ੍ਹਦੇ ਨੇ। ਉਸ ਤੋਂ ਬਾਅਦ ਬਹੁਤ ਮਤਲਬ ਕਿ ਦਰਸ਼ਨ ਕਰਨ ਵਾਸਤੇ ਆਉਂਦੇ ਲੋਕ। ਸਾਢੇ ਕੁ ਸੱਤ ਅੱਠ ਵਜੇ ਕੀਰਤਨ ਸ਼ੁਰੂ ਹੋ ਜਾਂਦਾ ਹੈ ਔਰ ਕੀਰਤਨ ਇੱਕ ਡੇਢ ਵਜੇ ਤੱਕ ਚੱਲਦਾ ਹੈ। ਗਿਆਰਾਂ ਤੋਂ ਬਾਰਾਂ ਵਜੇ ਤੱਕ ਕੀਰਤਨ ਹੁੰਦਾ, ਫਿਰ ਵਧਾਈਆਂ ਵਗੈਰਾ ਗਾਈਆਂ ਜਾਂਦੀਆਂ, ਪ੍ਰਸ਼ਾਦ ਲ ਲੈ ਕੇ ਲੋਕ ਜਾਂਦੇ ਨੇ। ਇਹ ਪਹਿਲਾ ਮੰਦਰ ਹੈ ਜਿਸ 'ਚ ਕਿ ਕ੍ਰਿਸ਼ਨ ਜਨਮ ਅਸ਼ਟਮੀ ਦੀ ਕਥਾ ਸੁਣਾਈ ਜਾਂਦੀ ਹੈ ਔਰ ਬਹੁਤ ਆਨੰਦ ਨਾਲ ਜਾਂਦੇ ਹੈ। ਆਏ ਮਹੀਨੇ ਦੀ ਕਥਾ ਚੱਲਦੀ ਹੈ। ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਮਾਘ ਮਹੀਨਾ ਚੱਲ ਰਿਹਾ, ਹਵਨ ਵੀ ਹੁੰਦਾ ਔਰ ਮਾਘ ਮਹੀਨੇ ਦੀ ਕਥਾ। ਇਸ ਤਰੀਕਾ ਇਸੀ ਤਰ੍ਹਾਂ ਕਾਰਤਿਕ ਮਹੀਨੇ 'ਚ ਚੱਲਦਾ, ਕਾਰਤਿਕ ਮਹੀਨੇ ਦੀ ਕਥਾ ਵੀ ਹੁੰਦੀ ਹੈ, ਹਵਨ ਵੀ ਚੱਲਦਾ, ਜਿਸ ਨਾਲ ਲੋਕ ਇੱਥੇ ਜੁੜੇ ਰਹਿੰਦੇ।
ਸੋ ਬਹੁਤ ਹੀ ਵਧੀਆ ਜਾਣਕਾਰੀ ਇਸ ਮੰਦਿਰ ਦੇ ਸੇਵਾਦਾਰ ਸੰਤੋਸ਼ ਸ਼ਰਮਾ ਜੀ ਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਮੰਦਿਰ ਦੇ ਇਤਿਹਾਸ ਬਾਰੇ, ਇਸ ਦੀ ਮਾਨਿਅਤਾ ਬਾਰੇ, ਇਸ ਦਾ ਇੱਕ ਇੱਕ ਤਿਉਹਾਰ ਬਹੁਤ ਹੀ ਵਧੀਆ ਤਰੀਕੇ ਨਾਲ ਜਾਣੂ ਕਰਵਾਇਆ। ਇਸੇ ਤਰ੍ਹਾਂ ਹੀ ਹੋਰ ਪ੍ਰਾਚੀਨ ਮੰਦਿਰ ਅਤੇ ਇਤਿਹਾਸਿਕ ਮੰਦਿਰਾਂ ਦੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਸੋ ਜੁੜੇ ਰਹੋ ਸਾਡੇ channel the Mirror Time ਦੇ ਨਾਲ। ਧੰਨਵਾਦ।